ਸਰ, ਜੋ ਬੂਟਾਂ ਵਾਲੀ ਬਸਤੀ ਦੇ ਵਿੱਚ ਇੱਕ ਸੁਸਾਇਟੀ ਦੇ ਵਿੱਚ ਚੋਰੀ ਕੀਤੀ ਗਈ ਸੀ, ਉਹਦੇ ਬਾਬਤ ਕੀ ਹੈ?
ਇਹ ਕੁਝ ਦਿਨ ਪਹਿਲਾਂ ਉੱਥੋਂ ਕੋਆਪਰੇਟਿਵ ਸੁਸਾਇਟੀ ਦੇ ਵਿੱਚੋਂ ਸਾਨੂੰ ਇਤਲਾਹ ਮਿਲੀ ਸੀ ਵੀ ਉਹਨਾਂ ਸੁਸਾਇਟੀ ਦਾ ਸਮਾਨ ਸੀ, ਖੰਡ ਸੀ, ਕਾਫੀ ਗੱਟੇ ਚਾਹ, ਦੇਸੀ ਘਿਓ ਤੇ ਡਾਲਡਾ ਘਿਓ, ਰਿਫਾਈਨਡ ਤੇਲ, ਜੋ ਕਰੀਬ ਲੱਖ ਰੁਪਏ ਦਾ ਕੀਮਤ ਦਾ ਸਮਾਨ ਚੋਰੀ ਹੋਇਆ ਸੀਗਾ, ਜਿਹਦੇ ਸੰਬੰਧੀ ਮੁਕੱਦਮਾ ਨੰਬਰ 205 ਥਾਣਾ ਸਦਰ ਜੀਰਾ ਦਰਜ ਕੀਤਾ ਗਿਆ ਸੀਗਾ। ਤੇ ਜੋ ਸਾਡੇ ਐਸਐਚਓ ਥਾਣਾ ਸਦਰ ਜੀਰਾ ਬਲਜਿੰਦਰ ਸਿੰਘ ਤੇ ਉਹਨਾਂ ਦੇ ਮੁਲਾਜ਼ਮਾਂ ਨੇ ਮਿਹਨਤ ਕਰਦੇ ਹੋਏ ਜਿਨ੍ਹਾਂ ਦੋਸ਼ੀਆਂ ਨੇ ਚੋਰੀ ਕੀਤੀ ਸੀ, ਉਹਨਾਂ ਨੂੰ ਪਹਿਲਾਂ ਆਇਡੈਂਟੀਫਾਈ ਕਰਕੇ ਨਾਮਜ਼ਦ ਕੀਤਾ ਤੇ ਕੁੱਲ ਜੋ 6 ਦੋਸ਼ੀਆਂ ਨੇ ਇਹ ਚੋਰੀ ਕੀਤੀ ਸੀਗੀ, ਜਿਨ੍ਹਾਂ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ 25 ਤਰੀਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹੜੇ ਇੱਕ ਜਸਕਰਨ ਸਿੰਘ ਆ, ਹੀਰਾ ਸਿੰਘ ਆ, ਬਲਜੀਤ ਸਿੰਘ ਤੇ ਕਮਲਹੀਰ ਸਿੰਘ। ਇਹਨਾਂ ਦੇ ਕੋਲੋਂ ਕਰੀਬ 80-85 ਹਜ਼ਾਰ ਰੁਪਏ ਦਾ ਸਮਾਨ ਜਿਹੜਾ ਚੋਰੀ ਕੀਤਾ ਹੋਇਆ ਸਾਰਾ ਬਰਾਮਦ ਕਰ ਲਿਆ ਤੇ ਕੁਝ ਥੋੜ੍ਹਾ ਜਿਹਾ ਸਮਾਨ ਬਾਕੀ ਹੈ, ਉਹ ਵੀ ਬਰਾਮਦ ਕੀਤਾ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈ?
ਇਹ ਪੰਜ ਬੰਦੇ ਤਾਂ ਬੂਟੇ ਵਾਲੀ ਪਿੰਡ ਦੇ ਆ, ਇੱਕ ਦੋਸ਼ੀ ਜਿਹੜਾ ਹੈਗਾ ਬੁੱਟਰ ਰੋਸ਼ਨ ਸਿੰਘ ਸ਼ਾਹ ਵਾਲੇ।
ਪਹਿਲਾਂ ਵੀ ਮੁਕੱਦਮੇ ਹੈਗੇ ਇਹਨਾਂ ਤੇ?
ਤੇ ਇੱਕ ਹਾਂ, ਪਹਿਲਾਂ ਇੱਕ ਇਹਨਾਂ ਤੋਂ ਹਾਥੀ ਸੀਗਾ ਜਿਹੜਾ ਜਿੱਥੇ ਸਮਾਨ ਲੈ ਕੇ ਗਏ ਸੀ, ਉਹ ਵੀ ਨਾਲ ਬਰਾਮਦ ਕਰ ਲਿਆ।
ਤੇ ਪਹਿਲਾਂ ਵੀ ਚੋਰੀਆਂ ਕਰਨ ਦੇ ਆਦੀ ਹੈ ਸਰ? ਪਹਿਲਾਂ ਮੁਕੱਦਮੇ ਹੈ ਇਹਨਾਂ ਦੇ?
ਪਹਿਲਾਂ ਮੁਕੱਦਮਾ ਇਹਦੇ ਬਾਰੇ ਅਸੀਂ ਜਿਹੜਾ ਰਿਕਾਰਡ ਚੈੱਕ ਕਰ ਰਹੇ ਹਾਂ।
ਤੇ ਜਿਹੜੇ ਸਰ ਚੋਰੀ ਕਰਨ ਵਾਲਾ ਵੀ ਹੈਗਾ, ਜਿਹਨੂੰ ਸਮਾਨ ਦਿੰਦੇ ਉਹ ਵੀ ਚੋਰ ਹੈ, ਤੇ ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਿਨ੍ਹਾਂ ਨੂੰ ਸਮਾਨ ਕੋਈ ਦਿੱਤਾ ਗਿਆ?
ਬਿਲਕੁਲ, ਜਿਨ੍ਹਾਂ ਦੇ ਅੱਗੇ ਦਿੱਤਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ, ਉਹਨਾਂ ਨੂੰ ਨਾਮਜ਼ਦ ਕੀਤਾ ਜਾਊਗਾ।
ਹਾਂਜੀ ਸਰ।
ਸਰ, ਆਪਣਾ ਇਹਨਾਂ ਵੱਲੋਂ ਸਮਾਨ ਕਿੱਥੇ ਲੁਕੋਇਆ ਗਿਆ ਜਾਂ ਕਿੱਥੇ ਵੰਡਿਆ ਗਿਆ?
ਸਮਾਨ ਇਹਨਾਂ ਨੇ ਕਾਫੀ ਸਮਾਨ ਤਾਂ ਜਿਹੜਾ ਪਰਾਲੀ ਦੇ ਥੱਲੇ ਜਿਹੜਾ ਲੁਕੋਇਆ ਸੀਗਾ ਤੇ ਉਹ ਜਿਹੜਾ ਢੱਕ ਕੇ ਰੱਖਿਆ ਸੀਗਾ। ਕੁਛ ਇਹਨਾਂ ਨੇ ਘਰਾਂ 'ਚ ਦਿੱਤਾ, ਉਹ ਵੀ ਬਰਾਮਦ ਕਰਕੇ ਜਿਹੜੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ।
ਸਰ, ਹੋਰ ਕੀ ਮੈਸੇਜ ਦੇਣਾ ਚਾਹੋਗੇ? ਕਿਸੇ ਆਪਣਾ ਆਪਣੇ ਇਲਾਕੇ ਦੇ ਵਿੱਚ ਹਥਿਆਰ ਵੀ ਬਹੁਤ ਆ ਰਹੇ ਹੈ, ਇਹਨਾਂ ਦੇ ਖਿਲਾਫ ਵੀ ਮਤਲਬ ਕਈ ਵਾਰਦਾਤਾਂ ਹੋ ਰਹੀਆਂ, ਇਹੋ ਜਿਹੇ ਅਨਸਰਾਂ ਨੂੰ ਕੀ ਮੈਸੇਜ?
ਮੈਸੇਜ, ਜੋ ਵੀ ਕੋਈ ਗਲਤ ਕੰਮ ਕਰਦਾ, ਕੋਈ ਗੁਨਾਹ ਕਰਦਾ, ਉੱਤੇ ਮੁਕੱਦਮਾ ਦਰਜ ਕਰਕੇ ਉਹਨੂੰ ਅਸੀਂ ਅਰੈਸਟ ਕੀਤਾ ਜਾਂਦਾ, ਕਾਰਵਾਈ ਕੀਤੀ ਜਾਂਦੀ ਹੈ। ਜੋ ਵੀ ਮੁਕੱਦਮੇ ਦਰਜ ਹੋ ਰਹੇ ਹਥਿਆਰਾਂ ਦੇ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ, ਦੋਸ਼ੀਆਂ ਨੂੰ ਕਾਬੂ ਕਰਕੇ ਜੇਲ੍ਹ ਭੇਜਿਆ ਜਾ ਰਿਹਾ।